ਤੇ ਅਸੀਂ ਕਾਲੀਏ ਸਾਥ ਕੋਲ ਆਏ ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਜੀ ਤੇ ਸਾਡੇ ਰਿਸ਼ਤੇ ਹੁੰਵੀ ਹੈ ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਿਰ ਹੀ ਪਤਾ ਲੱਗੇ ਮੈਂ ਕਿ ਮੈਂ ਗਿਰੂ ਜਾ ਕੇ ਆਉਣਾ ਕਿ ਜੇ ਇਹ ਜੇ ਹਮਲੇ ਹੁਣ ਹੋਣ ਲੱਗ ਗਏ ਤੇ ਫਿਊਚਰ ਕੀ ਹੋਊਗਾ ਸਿਰ ਹੀ ਸਵਾਲ ਹੈ ਕਮਨ ਰੋੜਾ ਜਿਹੜੇ ਤਪਨਾ ਪਰ ਕਿ ਇਹ ਰਿਪੋਰਟ ਕਰਦੇ ਨੇ ਕਿ ਬੁਕਲਾਹਟ ਹੈ ਜਿਹੜੀ ਅਸੀਂ ਨਸ਼ੇ ਦੇ ਉੱਤੇ ਕਾਰਵਾਈ ਕਰਦੇ ਪਿਆ ਉਸ ਤੋਂ ਬਾਅਦ ਇੰਵੈਸਟਿਗੇਸ਼ਨ ਜਿਹੜੀ ਇਮਾਮ ਨਹੀਂ ਹੋ ਰਹੀ ਤੇ ਦੂਸਰੇ ਪਾਸੇ ਜਦੋਂ ਕਾਨਫਰੰਸ ਹੁੰਦੀ ਉਹਦਾ ਆਈਐਸਆਈ ਦਾ ਜਿਹੜਾ ਇੱਕ ਸੰਮੇਲਨ ਦੇ ਵਿੱਚ ਹੱਥ ਬੁਕਲਾਹਟ ਕਿਸ ਕਰਦੀ ਹੈ ਜਿਹੜੇ ਬੁਕਲਾਹਟ ਹੈ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਕਰਦੇ ਆ ਇੱਕ ਬਹਾਨਾ ਆਪਣੀਆਂ ਕਮਜ਼ੋਰੀਆਂ ਨੂੰ ਲੁਕੋ ਰਹੇ ਹੈ ਅੱਜ ਸਾਰਿਆਂ ਨੇ ਮਹੀਨਾ ਬੰਨ ਲਿਆ ਨਸ਼ੇ ਵਿੱਚ ਨਾ ਨਸ਼ੇ ਕਿਉਂ ਵੱਧ ਗਏ ਕਿਉਂਕਿ ਇਹਨਾਂ ਦੇ ਐਮਐਲਏ ਮਹੀਨਾ ਬੰਨ ਰਿਹਾ ਕਈ ਪੁਲਿਸ ਆਫਸਰ ਜਿਹੜੇ ਮੈਂ ਬਲਾਕੇ ਪੁੱਛਿਆ ਵੀ ਉਹਨਾਂ ਨੂੰ ਉਹ ਕਹਿੰਦੇ ਅਸੀਂ ਕੀ ਕਰੀਏ ਅਸੀਂ ਜਿਹੜੇ ਅਫਸਰ ਅਸੀਂ ਕੋਈ ਥੱਲੇ ਵੇਚਦਾ ਫੜਦੇ ਆ ਉਹਨਾਂ ਨੂੰ ਅਛੜਾ ਲੈਂਦੇ ਆ ਤੇ ਕਿਉਂਕਿ ਹਲਕੇ ਇੰਚਾਰਜ ਜਿਹੜੇ ਬਲਾਇਨਾਂ ਦੇ ਐਮ.ਐਲ.ਏ ਹੈ ਉਹ ਆਪ ਮਹੀਨਾ ਲੈ ਜਾਂਦੇ ਨਸ਼ਾ ਵੇਚਣਾ ਖੁੱਲੀ ਛੁੱਟੀ ਦਿੱਤੀ ਹੈ ਇਹ ਇਸ ਬੰਦਰ ਨੂੰ ਵੀ ਪੜਨਾ ਤਾਂ ਇਹ ਹਾਲਾਤ ਬਣ ਗਏ ਐਨਾ ਵੱਡਾ ਹੌਸਲਾ ਹੋ ਗਿਆ ਕਿ ਜਿੱਥੇ ਮਰਜ਼ੀ ਜਾ ਕੇ ਗ੍ਰਨੇਡ ਸਿੱਟ ਦੇਖੋ ਜਦੋਂ ਕਸ਼ਮੀਰੀ ਕਾਲੀਕਲ ਭਾਜੀਪੀ ਦੀ ਰਾਤ ਸੀ ਉਦੋਂ ਤੁਸੀਂ ਦੇਖਿਆ ਕਿੰਨੇ ਕਿਵੇਂ ਅਸੀਂ ਸਟਰੋਂਗਲੀ ਕੰਟਰੋਲ ਕੀਤਾ ਸਾਰਾ ਕੁਝ ਆ ਪਿਛਲੇ 10 ਸਾਲਾਂ ਚ ਦੇਖਿਆ ਹੌਲੀ ਹੌਲੀ ਖਰਾਬ ਹੁੰਦਾ ਗਿਆ ਪੈਕੋ ਕੀ ਕੈਪਟਨ ਅਮਰਿੰਦਰ ਸਿੰਘ ਜਦੋਂ ਟੀਮ ਮੈਨਿਸਟਰ ਸੀ ਉਦੋਂ ਵੀ ਉਹ ਟੀਮ ਮੈਨਿਸਟਰ ਨਹੀਂ ਸੀ ਉਹ ਤਾਂ ਘਰੋਂ ਨਿਕਲੇ ਨਹੀਂ ਉਹਦੇ ਬਾਅਦ ਡਿਗਰੇਸ਼ਨ ਹੋਣਾ ਵਾਲਾ ਤਾਂ ਜਵੇਂ ਪੱਠਾ ਬਾਤਾ ਜੀ ਨੇ ਤੋਂ ਅਬ ਆ ਮੈਨੂੰ ਤਾਂ ਡਰ ਲੱਗਦਾ ਕਿ ਕਹ ਜੀ ਹਾਲਾਤ ਇਹਨੇ ਬਣਾਈ ਜਾਂਦੇ ਐ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਐ ਮੁਸੀ ਦੂਰੀ ਦਿਲ ਤੇ ਪੁਲਿਸ थाना ਆ ਦੇਟ ਨੇ ਡਿਊਪਾਰਟਮੈਂਟ ਤੁਸੀਂ ਹੈਰਾਨ ਰਹੋਗੇ ਮੇਰੇ ਤੇ ਜਿਹੜਾ ਹਮਲਾ ਹੋਇਆ ਤੁਸੀਂ ਗੱਲ ਕਰ ਮੇਰੇ ਤੇ ਹਮਲਾ ਹੋਇਆ ਕਮਿਸ਼ਨਰ ਵੀ ਆਇਆ ਉੱਥੇ ਪਤਾ ਕਰ ਲੈ ਤੁਸੀਂ ਗੱਲ ਤਾਂ ਜੀ ਨਹੀਂ ਛੱਡਦੇ ਸਰ ਹੰਮਰਸਰ ਜਦੋਂ ਮੇਰੇ ਕਮਣਾ ਹੋਇਆ ਮੈਂ ਅੰਮ੍ਰਿਤਸਰ ਸੈਗਾ 3 ਘੰਟੇ ਬੈਠਾ ਰਿਹਾ ਉੱਥੇ ਉੱਥੇ ਵੀ ਕਮਿਸ਼ਨਰ ਨਹੀਂ ਆਇਆ ਉੱਥੇ ਤੱਕ ਤੁਸੀਂ ਦੇਖੋ ਹਾਲਾਤ ਦੇਖੋ ਕਹਿ ਜੀਏ ਤੁਸੀਂ ਦੇਖੋ ਕਮਿਸ਼ਨਰ ਨਹੀਂ ਆਇਆ ਦੂਜੀ ਗੱਲ ਜਿਹਦੇ ਆਉਂ ਜਿਹਦੇ ਪਰਚਾ ਦਿੱਤਾ ਪਰਚਾ ਵੀ ਇਹਨਾਂ ਨੇ ਕੀਤਾ ਕਿ ਉਹ ਬਸ ਹੱਥੋਂ ਮੱਤੀ ਹੋਈ ਉਹਦੇ ਦਾ ਗੋਲੀ ਚੱਲ ਗਈ। ਸ਼ਰੀਆਮ ਬੰਦਾ ਆਇਆ ਉਹ ਕਹ ਰਿਹਾ ਕਿ ਮੈਂ ਮਾਰਨ ਆਸਤੇ ਆਇਆ ਤੇ ਪਰਚੇ ਚ ਉਹਨਾਂ ਨੇ ਦਿੱਤਾ ਹੀ ਨਹੀਂ ਤੇ ਬੇਲ ਵੀ ਕਰਾਤੀ ਉਹਦੀ। ਇਹ ਇਹ ਜੋ ਸਰਕਾਰਾਂ ਚ ਹੋਇਆ ਤੇ ਨਾਲੇ ਵੱਡੀ ਗੱਲ ਹੈ ਕਹਿਣੀ ਹੋ ਮੈਂ ਜਨ। ਅੱਜ ਤੱਕ ਮੇਰੇ ਤੇ ਹਮਲਾ ਹੋਇਆ ਨਾ। ਚਲਾਨ ਪੇਸ਼ ਹੋ ਗਿਆ ਮੇਰਾ ਬਿਆਨ ਨਹੀਂ ਨਹੀਂ ਕੁਝ ਲੈਣਾ ਏ। ਜਿਹਦੇ ਤੇ ਹਮਲਾ ਹੋਇਆ ਉਹਦੇ ਬਿਆਨ ਹੀ ਨਹੀਂ ਲੈਣਾ ਏ। ਮੇਰੇ ਸਿਕਿਉਰਿਟੀ ਦੇ ਆਫਸਰ ਹੈ ਉਹ ਨਾਦਾ ਨਹੀਂ ਬਿਆਨ ਲੇਟਾ। ਇਫਰ ਇਨਵੈਸਟੀਗੇਸ਼ਨ ਕੀ ਹੈ ਮੈ ਤਾਂ ਪਹਿਲਾ ਕੇਸ ਹੈ ਜਿੱਥੇ ਜਿਹਦੇ ਤੇ ਹਮਲਾ ਹੋਇਆ ਉਹਦਾ ਬਿਆਨ ਹੀ ਨਹੀਂ ਹੋਇਆ ਹਮਸਾ ਕਲਾਈਡ ਦਾ ਸੀਨ ਕੀ ਚੀਜ਼ਾਂ ਨੂੰ ਸਾਰਾ ਬਿਆਨ ਦਾ ਆਮ 11 ਵਰਸਸ ਰਨ 11 ਹੋ ਰਹਾ ਹੈ ਆਮ ਆਦੀ ਪਾਰਟੀ ਚ ਆ ਗਏ ਉਹਨਾਂ ਨੇ ਬਦਲਾਅ ਦਾ ਨਾਮ ਦੇ ਕੇ ਉਹਨਾਂ ਨੇ ਕਬਜ਼ਾ ਪੰਜਾਬ 'ਤੇ ਕਰ ਲਿਆ ਤੇ ਅੱਜ ਪੰਜਾਬ ਨੂੰ ਲੁੱਟ ਰਿਹਾ ਤੇ ਪੰਜਾਬ ਦੀ ਸਿਚੁਏਸ਼ਨ ਖਰਾਬ ਕਰ ਰਿਹਾ ਉਹ ਦੱਸ ਰਹੇ ਨੇ ਕਿ ਪਿਛਲੇ 3 ਸਾਲਾਂ ਦੇ ਵਿੱਚ ਜੋ ਖਲਾਅ ਗਨੇ ਆ ਇਸ ਤਰੀਕੇ ਦੇ ਪੰਜਾਬ ਮਕਾਮ ਤੇ ਪਹੁੰਚ ਗਿਆ ਉਹਦਾ ਮੁਕਾਬਲਾ ਮਕਾਮ ਤੱਕ ਸਾਰੇ ਜਾਂਪੀ ਮੈਨੂੰ ਕਹਿਂਦੀ ਲੋੜ ਨਹੀਂ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੇਖੋ ਮੈਂ ਕਹਿੰਦਾ ਫਿਰ ਵੀ ਹੱਥ ਜੋੜ ਕੇ ਪੰਜਾਬੀ ਗੜਨ ਪਚਾਲੀ ਆਪਾਂ ਪੰਜਾਬ ਜੇ ਐਜੇ ਲੋਕ ਰਹਿਣਗੇ ਐਜੇ ਸਰਕਾਰਾਂ ਰਹਿਣਗੀਆਂ ਤੇ ਪੰਜਾਬ ਬਹੁਤ ਪਿੱਛੇ ਚਲੇ ਜਾਊ ਥੈਂਕ ਯੂ 25 25 ਥੈਂਕ ਯੂ ਤੁਸੀਂ ਇਕੱਲੇ ਇੱਥੇ ਨਹੀਂ ਤੁਸੀਂ ਥਾਣਿਆਂ ਤੇ ਕ੍ਰਿਡਿਟ ਅਟੈਕ ਹੋ ਜਾਂ 15 ਤੇ ਗ੍ਰੇਡਿੰਗ ਟੈਕ ਹੋ ਰਹੀ ਹੈ ਤੇ ਤੁਸੀਂ ਦੇਖੋ ਲੀਡਰਸ਼ਿਪ ਤੇ ਹੁਣ ਹੋਣ ਲੱਗੇ ਫਿਰ ਬਚਿਆ ਕੀ ਹੈ ਠੀਕ ਸਹੀ ਥੈਂਕ ਯੂ ਵੀਰ ਬਾਦਲ ਐਸ ਵਕਤ ਜਿਹੜਾ ਕਿ ਉਹ ਉਹ ਗੱਲ ਬਾਤ ਐਸ ਵਕਤ ਜਿਹੜ ਨੇ ਕਿ ਉਹ ਉਹ ਕਰਦੇ ਪਏ ਨੇ ਐਸੋਕ ਦੀ ਤਸਵੀਰ ਜਿਹੜੀ ਕਿ ਕਿਦਾਂ ਐ ਤੁਸੀਂ ਦੇਖੋ ਉਹ ਜੇ ਹਾਲਾਤ ਚੋਂ ਇੱਥੇ ਕਰਬੜ ਸੀ ਉਦੋਂ ਵੀ ਇੱਥੇ ਭਰਾਵਾਂ ਨੂੰ ਰੋਕ ਰਹੇ ਹੁੰਦੇ ਸੀ ਤੇ ਆ ਜਿਹੜੀ ਸਭ ਤੋਂ ਵੱਡੀ ਸਟਰੈਂਥ ਸੀ ਪੰਜਾਬ ਦੀ ਉਹ ਹੈ ਭਾਈਚਾਰੇ ਦਾ ਸਾਂਝਾ ਆ ਜਿਹੜਾ ਅਟੈਕ ਹੈ ਅਟੈਕ ਹੋਂ ਪੰਜਾਬ ਦੀ ਸਟੇਬਿਲਟੀ ਤੇ ਪੰਜਾਬ ਦੀ ਪਾਇਚਾਰਿਕ ਸਾਂਝ ਦੇ ਤ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਆ ਇੱਕ ਇਨਸਟੈਂਡੀਆਂ ਲਗਾਤਾਰ ਹੋ ਰਿਹਾ ਐਨਾ ਸਾਰੇ ਇਨਸਟ ਲਗਾਤਾਰ ਹੋ ਰਿਹਾ ਤੇ ਸਰਕਾਰ ਕੁਝ ਹੈ ਹੀ ਨਹੀਂ ਕੁਝ ਕਰਨੀ ਦੇ ਇਹ ਤੋਂ ਜਾਦੀ ਮਾੜੀ ਸਰਕਾਰ ਹੋ ਨਹੀਂ ਸਕਦੀ ਅੱਜ ਗੈਂਗਸਟਰ ਹਰ ਦੂਜੇ ਬੰਦੇ ਨੂੰ ਪੁੱਛ ਲੋ ਤੁਸੀਂ ਆਪਣੇ ਸ਼ਹਿਰ ਚ ਪੁੱਛ ਲੋ ਸਾਰੇ ਸਾਰਿਆਂ ਤੋਂ ਫਰੋਤੀ ਲੱਗੇ ਰੌਂਦੇਮ ਗੈਂਗਸਟਰ ਨਾਲੇ ਹੁਣ ਆ ਗ੍ਰੇਨੇਡ ਅਟੈਕ ਕਰਨ ਲੱਗੇ ਡਰਨ ਡਰਨ ਲੱਗੇ ਮਾਰਨ ਲੱਗੇ ਇੱਥੇ ਲਾਅ ਨਾਅਰਡ ਤਾਂ ਹੈ ਨਹੀਂ ਚੋਰੀਆਂ ਡਕੈਤੀਆਂ 24 ਘੰਟੇ ਕੰਮ ਚੱਲ ਜਾਂਦਾ ਕਿਉਂਕਿ ਮੁੱਖ ਮੰਤਰੀ ਤਾਂ ਹੈ ਨਹੀਂ ਮੁੱਖ ਮੰਤਰੀ ਇੱਥੇ ਅੱਜ ਸਹੀ ਮੈਨੇ ਤੇ ਪੰਜਾਬ ਨੂੰ ਟੇਕਓਵਰ ਕਰ ਲਿਆ ਕੇਜਰੀਵਾਲ ਨੇ ਸੋ ਸੋਡੀਏ ਨੂੰ 4 ਮੈਕ ਮੇ ਦੇਤੇ ਸੋਡੀਏ ਨੂੰ ਕੋਠੀ ਦੇਤੀ ਚੰਡੀਗੜ੍ਹ ਉਨਾ ਦਾ ਜੈਨਿਕ ਮਿਨਿਸਟਰ ਸੀ ਉਹ ਵੀ ਦਿੱਲੀੋਂ ਆ ਕੇ ਹੁਣ ਵੀ ਕੋਠੀ ਦਿੱਤੀਆਂ ਜਿਨ੍ਹਾਂ ਦਿੱਲੀ ਦੇ ਮਿਨਿਸਟਰ ਖਾਲ ਕੇ ਉਹ ਸਾਰੇ ਇੱਥੇ ਆ ਗਏ ਉਹਨਾਂ ਨੂੰ ਮਹਿਕਮੇ ਦੇਤੇ ਉਹਨਾਂ ਨੂੰ ਦਫਤਰ ਤੁਸੀਂ ਦੇਖ ਲਓ ਅੱਜ ਸਕੂਲ ਦਾ ਅਧ்கਾਟਨ ਸਸੋਰੀਆ ਦੇ ਨਾਂ ਤੇ ਪਲੇਟਾਂ ਲੱਗੀਆਂ ਪਈਆਂ ਪੰਜਾਬ 'ਚ ਇਹ ਤਾਂ ਮਾੜੀ ਹਾਲਤ ਹੈ ਜੇ ਪੰਜਾਬ ਦੇ ਲੋਕਾਂ ਨੇ ਪੰਜਾਬੀਆਂ ਨੂੰ ਚੁਣਿਆ ਸੀ ਸਰਕਾਰ ਬਣਾਉਣ ਵਾਸਤੇ ਇੱਥੇ ਜਿਨ੍ਹਾਂ ਨੂੰ ਸਰਕਾਰ ਬਣਾਉਣ ਵਾਸਤੇ ਦਿੱਤੇ ਉਹ ਤਾਂ ਉਹਨਾਂ ਨੂੰ ਗਾਇਬ ਕਰ ਦਿੱਤਾ ਨਾਲੇ ਜਿਹੜੀ ਵੱਡੀ ਗੱਲ ਹੈ ਜਦੋਂ ਕੋਈ ਮੰਤਰੀ ਤੇ ਮੁੱਖ ਮੰਤਰੀ ਸੌਂ ਚੁੱਕਦਾ ਹੈ ਉਹ ਸੌਂ ਚੁੱਕਦਾ ਹੁੰਦਾ ਹੈ ਕਿ ਮੈਂ ਕਿਉਂਕਿ ਸਾਰੀਆਂ ਫਾਈਲਾਂ ਸਟੇਟ ਦੀਆਂ ਉਹਦੇ ਕੋਲ ਆਉਂਦੀਆਂ ਸੌਂ ਚੁੱਕੀ ਜਾਂਦੀ ਹੈ ਕਿ ਜੋ ਸਰਕਾਰ ਦੀ ਗੱਲਾਂ ਕਿਸੇ ਹੋਰ ਨੂੰ ਨਹੀਂ ਅਸੀਂ ਦੱਸਾਂਗੇ ਤੇ ਆ ਤਾਂ ਆਪਣੀ ਸੌ ਨਹੀਂ ਸਭ ਤੋਂ ਵੱਡੀ ਵਾਇਲੇਸ਼ਨ ਨਹੀਂ ਕਰ ਰਿਹਾ ਸਭ ਤੋਂ ਵੱਡਾ ਵਾਇਲੇਸ਼ਨ ਆ ਕਰ ਰਹੇ ਸੋ ਮੈਂ ਇੰਨਾ ਕਹਿਣਾ ਚਾਹਣਾ ਹੈ ਕਿ ਬੀਜਪੀ ਨੂੰ ਮੈਂ ਕਹਿਣਾ ਚਾਹਣਾ ਤੇ ਪੁਲਿਸ ਨੂੰ ਇੰਨਾ ਥੱਲੇ ਨਾ ਲੱਗੋ ਕਿ ਤੁਸੀਂ ਕੰਮ ਹੀ ਛੱਡ ਜੋ ਤੇ ਮੈਂ ਸ਼ੋਰ ਕਰਨਾ ਚਾਹਣਾ ਪੰਜਾਬੀਆਂ ਨੂੰ ਕਿ ਪੰਜਾਬ ਵਿੱਚ ਕਿਉਂਕਿ ਕਾਲੀ ਦਲ ਖੇਤਰੀ ਪਾਰਟੀ ਹੈ ਸਾਡੇ ਵਾਸਤੇ ਪੰਜਾਬ ਬਹੁਤ ਇੰਪੋਰਟੈਂਟ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਇੱਥੇ ਅਮਨ ਸ਼ਾਂਤੀ ਭੰਗਣੀ ਹੋਣ ਦੇਵਾਂਗੇ ਤੇ ਭਾਈਚਾਰਕ ਸਾਂਝ ਜਿਹੜੀ ਹੈ ਜਿਹੜਾ ਆਪਣਾ ਸਭ ਤੋਂ ਵੱਡਾ ਇੱਕ ਮੈਂ ਕਹਿੰਨਾ ਪੰਜਾਬ ਦਾ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਹੈ ਉਹ ਭਾਈਚਾਰਕ ਸਾਂਝ ਹੈ ਉੱਕੇ ਜਿੰਨੀ ਮਰਜ਼ੀ ਜ਼ੋਰ ਲਾ ਲੈਣ ਪਰ ਆਹ ਰਿਸ਼ਤਾ ਨਹੀਂ ਟੁੱਟਣ ਦੇਣਾ ਆਹ ਆ ਸਾਰਿਆਂ ਪੰਜਾਬੀਆਂ ਦਾ ਆ ਫੈਸਲਾ ਵੀ ਜੀ ਤੇ ਅਸੀਂ ਕਾਲੀਏ ਸਾਹਿਬ ਕੋਲ ਆਏ ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਜੀ ਤੇ ਸਾਡੇ ਰਿਸ਼ਤੇ ਖੰਭੀ ਹੈ ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਿਰ ਹੀ ਪਤਾ ਲੱਗੇ ਮੈਂ ਕਿ ਮੈਂ ਗਿਰੂ ਜਾ ਕੇ ਆਉਣਾ ਕਿ ਜੇ ਇਹ ਜੇ ਹਮਲੇ ਹੁਣ ਹੋਣ ਲੱਗ ਗਏ ਤੇ ਫਿਊਚਰ ਕੀ ਹੋਊਗਾ ਸਿਰ ਹੀ ਸੁਭਾਨ ਹੈ ਕਮਨ ਰੋੜਾ ਜਿਵੇਂ ਤਪਨਾ ਉਹ ਕਿ ਤੇਰਾ ਪੋਸਟ ਕਰਦੇ ਨੇ ਕਿ ਬੁਕਲਾਹਟ ਹੈ ਜਿਹੜੀ ਅਸੀਂ ਨਸ਼ੇ ਦੇ ਉੱਤੇ ਕਾਰਵਾਈ ਕਰਦੇ ਪਿਆ ਉਸ ਤੋਂ ਬਾਅਦ ਇਹ ਕਸਟ ਜਿਹੜੀ ਥਾਮ ਨਹੀਂ ਹੋ ਰਹੀ ਤੇ ਦੂਸਰੇ ਪਾਸੇ ਜਦੋਂ ਕਾਨਫਰੰਸ ਹੁੰਦੀ ਉਹਦਾ ਆਈਐਸਆਈ ਦਾ ਜਿਹੜਾ ਕਿ ਸੰਮੇਲਨ ਦੇ ਵਿੱਚ ਹੱਥ ਦਾਰ ਬੁਕਲਾਹਟ ਕਿਸ ਕਰਦੀ ਹੈ ਜਿਹੜੇ ਬੁਕਲਾਹਟ ਆ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਕਰਦੇ ਆ ਇੱਕ ਬਹਾਨਾ ਆਪਣੀਆਂ ਕਮਜ਼ੋਰੀਆਂ ਨੂੰ ਲੁਕੋਰੇ ਹੈ ਅੱਜ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਐ ਸਾਰਿਆਂ ਨੇ ਮੁਟੰਦੇ ਦਾ ਆ ਸਾਰਿਆਂ ਪੰਜਾਬੀਆਂ ਦਾ ਇਹ ਫੈਸਲਾ ਵੀ ਤੇ ਅਸੀਂ ਕਾਲੀਆ ਸਾਹਿਬ ਕੋਲ ਆਏ ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਜੀ ਤੇ ਸਾਡੇ ਰਿਸ਼ਤੇ ਹੁੰਵੀ ਹੈ ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਿਰ ਹੀ ਪਤਾ ਲੱਗਿਆ ਮੈਂ ਕਿ ਮੈਂ ਜਿਉੂ ਜਾ ਕੇ ਆਉਣਾ ਕਿ ਜੇ ਇਹ ਜੇ ਹਮਲੇ ਹੁਣ ਹੋਣ ਲੱਗ ਗਏ ਤੇ ਫਿਊਚਰ ਕੀ ਹੋਊਗਾ ਸਿਰ ਤੇ ਅਸੀਂ ਕਾਲੀਆ ਸਾਹਿਬ ਕੋਲ ਆਏ ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਜੀ ਤੇ ਸਾਡੇ ਰਿਸ਼ਤੇ ਹੁੰਵੀ ਹੈ ਕਿ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਿਰ ਹੀ ਪਤਾ ਲੱਗਿਆ ਮੈਂ ਕਿ ਮੈਂ ਕਿੱਥੇ ਜਾ ਕੇ ਆਉਣਾ ਕਿ ਜੇ ਇਹ ਜੇ ਹਮਲੇ ਹੁਣ ਹੋਣ ਲੱਗ ਗਏ ਤੇ ਫਿਊਚਰ ਕੀ ਹੋਊਗਾ ਸਿਰ ਹੀ ਸਵਾਲ ਹੈ ਕਮਨ ਰੋੜਾ ਜਿਹੜੇ ਤਪਨਾ ਫੇਸਬੁਕ ਤੇ ਜਿਹੜਾ ਪੋਸਟ ਕਰਦੇ ਨੇ ਕਿ ਬੁਖਲਾਹਟ ਹੈ ਜਿਹੜੀ ਅਸੀਂ ਨਸ਼ੇ ਦੇ ਉੱਤੇ ਕਾਰਵਾਈ ਕਰਦੇ ਪਿਆ ਉਸ ਤੋਂ ਬਾਅਦ ਇੰਵੈਸਟ ਜਿਹੜੀ ਏਕਮ ਨਹੀਂ ਹੋ ਰਹੀ ਤੇ ਦੂਸਰੇ ਪਾਸੇ ਜਦੋਂ ਕਾਨਫਰੰਸ ਹੁੰਦੀ ਉਹਦੋਂ ਆਈਐਸਆਈ ਦਾ ਜਿਹੜਾ ਕਿ ਸੰਮੇਲਨ ਦੇ ਪਿੱਛੇ ਹੱਥ ਬੁਖਲਾਹਟ ਕਿਸ ਕਰਦੀ ਹੈ ਜਿਹੜੇ ਬੁਖਲਾਹਟ ਆ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਕਰਦੇ ਆ ਆਪਣੀਆਂ ਕਮਜ਼ੋਰੀਆਂ ਨੂੰ ਲੁਕੋ ਰਹੇ ਐ ਅੱਜ ਸਾਰਿਆਂ ਨੇ ਮੀਨਾ ਬਣ ਲਿਆ ਨਸ਼ੇ ਵਿੱਚ ਨਾਸ਼ੇ ਕਿਉਂ ਵੱਧ ਗਏ ਕਿਉਂਕਿ ਇਹਨਾਂ ਦੇ ਐਮਐਲਏ ਮੀਨਾ ਬਣ ਰਿਹਾ ਕਈ ਪੁਲਿਸ ਅਫਸਰ ਜਿਹੜੇ ਮੈਂ ਬਲਾ ਕੇ ਪੁੱਛਿਆ ਵੀ ਉਹਨਾਂ ਨੂੰ ਉਹ ਕਹਿੰਦੇ ਅਸੀਂ ਕੀ ਕਰੀਏ ਅਸੀਂ ਜਿਹੜੇ ਅਫਸਰ ਅਸੀਂ ਕੋਈ ਥੱਲੇ ਵੇਚਦਾ ਫੜਦੇ ਐ ਉਹਨਾਂ ਨੂੰ ਅਛੜਾ ਲੈਂਦੇ ਐ ਤੇ ਕਿਉਂਕਿ ਹਲਕੇ ਚਾਰਜ ਜਿਹੜੇ ਬਲਾਏ ਇਹਨਾਂ ਦੇ ਐਮਐਲਏ ਐ ਉਹ ਆਪ ਮਹੀਨਾ ਲੈ ਜਾਂਦੇ ਨਸ਼ਾ ਵੇਚ ਨਾਲ ਖੁੱਲੀ ਛੁੱਟੀ ਦਿੱਤੀ ਹੈ ਤੇ ਇਸ ਬੰਦੇ ਨੂੰ ਨਹੀਂ ਪੜਨਾ ਤਾਈਆਂ ਹਾਲਾਤ ਬਣ ਗਏ ਐ ਐਨਾ ਵੱਡਾ ਹੌਸਲਾ ਹੋ ਗਿਆ ਕਿ ਜਿੱਥੇ ਮਰਜੀ ਜਾ ਕੇ ਗ੍ਰਨੇਡ ਸਿੱਟ ਦੇਖੋ ਜਦੋਂ ਕਸ਼ਵੰਮੀ ਕਾਲੀਗਲ ਬੀਜੇਪੀ ਦੇ ਰਾਤ ਸੀ ਉਦੋਂ ਤੁਸੀਂ ਦੇਖਿਆ ਕਿੰਨੇ ਕਿਵੇਂ ਅਸੀਂ ਸਟਰੋਂਗਲੀ ਕੰਟਰੋਲ ਕੀਤਾ ਸਾਰਾ ਕੁਝ ਆਪ ਪਿਛਲੇ 10 ਸਾਲਾਂ ਚ ਦੇਖੇ ਹੌਲੀ ਹੌਲੀ ਖਰਾਬ ਹੁੰਦਾ ਗਿਆ ਪੈ ਕਿ ਉਹ ਕੈਪਟਨ ਅਮਰਿੰਦਰ ਸਿੰਘ ਜਦੋਂ ਚੀਫ ਮਿਨਿਸਟਰ ਸੀ ਉਦੋਂ ਵੀ ਉਹ ਕੀ ਮਿੰਿਸਟਰ ਨਹੀਂ ਸੀ ਉਹ ਤਾਂ ਘਰੋਂ ਨਿਕਲੇ ਨਹੀਂ ਉਹਦੇ ਬਾਅਦ ਡਿਟੇਰੇਸ਼ਨ ਹੋਣ ਵਾਲਾ ਤਾਂ ਜਵੇਂ ਪੱਠਾ ਬਾਤਾ ਜੀ ਨਹੀਂ ਤਾਂ ਆ ਮੈਨੂੰ ਤਾਂ ਡਰ ਲੱਗਦਾ ਕਿ ਕਹ ਜੀ ਹਾਲਾਤ ਇਹਨੇ ਬਣਾਈ ਜਾਂਦੇ ਐ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਆ ਬਸ ਹੀ ਦੂਰੀ ਦੇ ਦੱਸੇ ਪੁਲਿਸ ਆਇਆ ਹੈ ਤੇ ਡਿਊਪੀਰ ਦਾ ਤੁਸੀਂ ਹੈਰਾਨ ਰਹਿ ਜਾਓਗੇ ਮੇਰੇ ਤੇ ਜਿਹੜਾ ਹਮਲਾ ਹੋਇਆ ਤੁਸੀਂ ਗੱਲ ਕਰ ਮੇਰੇ ਤੇ ਹਮਲਾ ਹੋਇਆ ਕਮਿਸ਼ਨਰ ਵੀ ਆਇਆ ਉੱਥੇ ਕੋ ਦਾ ਕਰਨ ਤੁਸੀਂ ਕਰ ਦੋ ਜੀ ਸੜ ਦੇ ਕਰਦੇ ਹਾਂ ਅੰਮ੍ਰਿਤਸਰ ਜਦੋਂ ਮੇਰੇ ਕਮਣਾ ਹੋਇਆ ਮੈਂ ਅੰਮ੍ਰਿਤਸਰ ਸੈਗਾ 3 ਘੰਟੇ ਬੈਠਾ ਰਿਹਾ ਉੱਥੇ ਉੱਥੇ ਫਿਰ ਵੀ ਕਮਿਸ਼ਨਰ ਨਹੀਂ ਆਇਆ ਉੱਥੇ ਤ ਤੁਸੀਂ ਦੇਖੋ ਹਾਲਾਤ ਦੇਖੋ ਕਹਿ ਜੀਏ ਤੁਸੀਂ ਦੇਖੋ ਕਮਿਸ਼ਨਰ ਹੀ ਆਇਆ ਦੂਜੀ ਗੱਲ ਜਿਹਦੇ ਤੇ ਆਉ ਜਿਹਦੇ ਪਰਚਾ ਦਿੱਤਾ ਹੈ ਪਰਚਾ ਵੀ ਇਹਨਾਂ ਨੇ ਕੀਤਾ ਕਿ ਬਸ ਹੱਥੋਂ ਮੁੱਤ ਹੀ ਹੋਈ ਉਹਦੇ ਦਾ ਗੋਲੀ ਚੱਲ ਗਈ ਸ਼ਰੇਆਮ ਬੰਦਾ ਆਇਆ ਉਹ ਕਹ ਰਿਹਾ ਕਿ ਮੈਂ ਮਾਰ ਵਾਸਤੇ ਆਇਆ ਕਿ ਪਰਚੇ ਚ ਉਹਨਾਂ ਨੇ ਦਿੱਤਾ ਹੀ ਨਹੀਂ ਤੇ ਬੇਲ ਵੀ ਕਰਾਤੀ ਉਹਦੀ ਇਹ ਇਹ ਜੇ ਸਰਕਾਰਾਂ ਚ ਹੋਇਆ ਤੇ ਨਾਲੇ ਵੱਡੀ ਗੱਲ ਹੈ ਕੈਨ ਨੀ ਇਮੇਜਨ ਅੱਜ ਤੱਕ ਮੇਰੇ ਤੇ ਹਮਲਾ ਹੋਇਆ ਨਾ ਚਲਾਨ ਪੇਸ਼ ਹੋ ਗਿਆ ਮੇਰਾ ਬਿਆਨ ਨਹੀਂ ਨਹੀਂ ਕੁਝ ਲੈਣਾ ਹੈ ਜਿਹਦੇ ਤੇ ਹਮਲਾ ਹੋਇਆ ਉਹਦਾ ਬਿਆਨ ਹੀ ਨਹੀਂ ਲੈਣਾ ਮੇਰੇ ਸਿਕਿਉਰਟੀ ਦੇ ਆਫਸਰ ਹੈ ਉਹ ਨਾਦਾ ਨਹੀਂ ਬਿਆਨ ਲਿੱਤਾ ਤੇ ਫਿਰ ਇਨਵੈਸਟੀਗੇਸ਼ਨ ਕੀ ਹੈ ਮੈਂ ਤਾਂ ਪਹਿਲਾ ਕੇਸ ਹੈ ਜਿੱਥੇ ਜਿਹਦੇ ਤੇ ਹਮਲਾ ਹੋਇਆ ਉਹਦਾ ਬਿਆਨ ਹੀ ਨਹੀਂ ਹੋਇਆ ਸਭ ਕਹਿੰਦੇ ਦਾ ਸੀਨ ਕੀ ਚੀਜ਼ਾਂ ਨੂੰ ਸਾਰਾ ਬਿਆਨ ਆਮਰ 11 ਵਰਸਸ ਰੰਬੀ 11 ਹੋ ਰਹਾ ਹੈ ਆਮ ਆਦਮੀ ਪਾਰਟੀ ਚ ਆ ਗਏ ਉਹਨਾਂ ਨੇ ਬਦਲਾਅ ਦਾ ਨਾਮ ਦੇ ਕੇ ਉਹਨਾਂ ਨੇ ਕਬਜ਼ਾ ਪੰਜਾਬ 'ਚ ਕਰ ਲਿਆ ਤੇ ਅੱਜ ਪੰਜਾਬ ਨੂੰ ਲੁੱਟ ਰਿਹਾ ਤੇ ਪੰਜਾਬ ਦੀ ਸਿਚੁਏਸ਼ਨ ਖਰਾਬ ਕਰ ਰਿਹਾ ਉਹ ਦੱਸ ਰਹੇ ਨੇ ਕਿ ਪਿਛਲੇ 3 ਸਾਲਾਂ ਦੇ ਵਿੱਚ ਜੋ ਬਲਾਕ ਬਣੇ ਜਾਂ ਜਿਸ ਤਰੀਕੇ ਤੇ ਪੰਜਾਬ ਮੁਕਾਮ ਤੇ ਪਹੁੰਚ ਗਿਆ ਉਹਦਾ ਕੋਈ ਮੁਕਾਬਲਾ ਮੁਕਾਮ ਤਾਂ ਤੁਸੀਂ ਸਾਰੇ ਜਾਣਦੇ ਮੈਨੂੰ ਕਹਿਣ ਦੀ ਲੋੜ ਨਹੀਂ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੇਖੋ ਮੈਂ ਕਹਿੰਦਾ ਫਿਰ ਵੀ ਹੱਥ ਜੋੜ ਕੇ ਪੰਜਾਬੀ ਨੂੰ ਕੱਢਣ ਪਛਾਲੀਏ ਆਪਾਂ ਪੰਜਾਬ ਜੇ ਅਜੇ ਲੋਕ ਰਹਿਣਗੇ ਐਜੇ ਸਰਕਾਰਾਂ ਰਹਿਣਗੀਆਂ ਤੇ ਪੰਜਾਬ ਬਹੁਤ ਪਿੱਛੇ ਚਲੇ ਜਾਊਗਾ ਥੈਂਕ ਯੂ 25 25 ਦਿਨ ਥੈਂਕ ਯੂ ਤੁਸੀਂ ਇਕੱਲੇ ਇੱਥੇ ਨਹੀਂ ਤੁਸੀਂ ਥਾਣਿਆਂ ਤੇ ਕ੍ਰਿਮੀਨਲ ਅਟੈਕ ਹੋਇਆ 15 ਤੇ ਗ੍ਰੇਵਲ ਅਟੈਕ ਹੋ ਰਿਹਾ ਤੇ ਤੁਸੀਂ ਦੇਖੋ ਲੀਡਰਸ਼ਿਪ ਤੇ ਹੁਣ ਹੋਣ ਲੱਗੇ ਫਿਰ ਬਚਿਆ ਕੀ ਹੈ ਠੀਕ ਹੈ ਥੈਂਕ ਯੂ ਪੀਰ ਬਾਦਲ ਐਸ ਵਕਤ ਜਿਹੜਾ ਕਿ ਉਹ ਗੱਲ ਬਾਤ ਐਸ ਵਕਤ ਜਿਹੜ ਨੇ ਕਿ ਉਹ ਕਰਦੇ ਪਏ ਨੇ ਐਸੋਕ ਦੀ ਤਸਵੀਰ ਕਿ ਕਿਦਾਂ ਐਸ ਤੁਸੀਂ ਦੇਖੋ ਉਹ ਜੇ ਹਾਲਾਤ ਜਿਹੜੋਂ ਇੱਥੇ ਕਰਬੜ ਸੀ ਉਦੋਂ ਵੀ ਇੱਥੇ ਭਰਾਵਾਂ ਨੂੰ ਰੋਕ ਰਹੇ ਹੁੰਦੇ ਸੀ ਤੇ ਆ ਜਿਹੜੀ ਸਭ ਤੋਂ ਵੱਡੀ ਸਟਰੈਂਥ ਸੀ ਪੰਜਾਬ ਦੀ ਉਹ ਹੈ ਭਾਈਚਾਰਕ ਸਾਂਝ ਆ ਜਿਹੜਾ ਅਟੈਕ ਹੈ ਅਟੈਕ ਹੋਂ ਪੰਜਾਬ ਦੀ ਸਟੇਬਿਲਟੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਤੇ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਆ ਇੱਕ ਇਨਸिडੈਂਟ ਨਹੀਂ ਲਗਾਤਾਰ ਹੋ ਰਿਹਾ ਐਨਾ ਸਾਰੇ ਇਨਸिडੈਂਟ ਲਗਾਤਾਰ ਹੋ ਰਿਹਾ ਤੇ ਸਰਕਾਰ ਕੁਝ ਹੈ ਹੀ ਨਹੀਂ ਕੋਈ ਕਰਨੀ ਦੇ ਇਹ ਤੋਂ ਜ਼ਿਆਦੀ ਮਾੜੀ ਸਰਕਾਰ ਹੋ ਨਹੀਂ ਸਕਦੀ ਅੱਜ ਗੈਂਗਸਟਰ ਹਰ ਦੂਜੇ ਬੰਦੇ ਨੂੰ ਪੁੱਛ ਲੋ ਤੁਸੀਂ ਆਪਣੇ ਸ਼ਹਿਰ 'ਚ ਹੀ ਪੁੱਛ ਲੋ ਸਾਰੇ ਸਾਰਿਆਂ ਤੋਂ ਫਰੋਤੀ ਲੱਗੇ ਡਰਦੇ ਗੈਂਗਸਟਰ ਨਾਲੇ ਹੁਣ ਆ ਗ੍ਰੇਨੇਡ ਅਟੈਕ ਕਰਨ ਲੱਗੇ ਡਰਾਂ ਡਰਨ ਲੱਗੇ ਮਾਰਨ ਲੱਗੇ ਇੱਥੇ ਲਾਅ ਨਾਅਰਡ ਤਾਂ ਹੈ ਹੀ ਨਹੀਂ ਚੋਰੀਆਂ ਡਕੈਤੀਆਂ 24 ਘੰਟੇ ਕੰਮ ਚੱਲ ਜਾਂਦਾ ਕਿਉਂਕਿ ਮੁੱਖ ਮੰਤਰੀ ਤਾਂ ਹੈ ਨਹੀਂ ਮੁੱਖ ਮੰਤਰੀ ਇੱਥੇ ਅੱਜ ਸਹੀ ਮੈਣੇ ਤੇ ਪੰਜਾਬ ਨੂੰ ਟੇਕਓਵਰ ਕਰ ਲਿਆ ਕੇਜਰੀਵਾਲ ਨੇ ਸੋਸੋੜੀਏ ਨੂੰ ਚਾਰ ਮਹਿਕਮੇ ਦੇਤੇ ਸੋਸੋੜੀਏ ਨੂੰ ਕੋਠੀ ਦਿੱਤੀ ਚੰਡੀਗੜ੍ਹ ਉਹਨਾਂ ਦਾ ਜੈਨ ਇੱਕ ਮਿਨਿਸਟਰ ਸੀ ਉਹ ਵੀ ਦਿੱਲੀੋਂ ਆ ਗਿਆ ਉਹਨ ਵੀ ਕੋਠੀ ਦਿੱਤੀਆਂ ਜਿਨ੍ਹਾਂ ਨੇ ਦਿੱਲੀ ਦੇ ਮਿਨਿਸਟਰ ਹਾਰ ਕੇ ਉਹ ਸਾਰੇ ਇੱਥੇ ਆ ਗਏ ਉਹਨਾਂ ਨੂੰ ਮਹਿਕਮੇ ਦੇਤੇ ਉਹਨਾਂ ਨੂੰ ਦਫ਼ਤਰ ਤੁਸੀਂ ਦੇਖ ਲਓ ਅੱਜ ਸਕੂਲ ਦਾ ਉਦਘਾਟਨ ਸੋਸੋੜੀਏ ਦੇ ਨਾਂ ਤੇ ਪਲੇਟਾਂ ਲੱਗੀਆਂ ਪਈਆਂ ਪੰਜਾਬ ਵਿੱਚ ਇਹ ਤਾਂ ਮੜੀ ਹਲਕੀ ਜੇ ਪੰਜਾਬ ਦੇ ਲੋਕਾਂ ਨੇ ਪੰਜਾਬੀਆਂ ਨੂੰ ਚੁਣਿਆ ਸੀ ਸਰਕਾਰ ਬਣਾਉਣ ਵਾਸਤੇ ਇੱਥੇ ਜਿਨ੍ਹਾਂ ਨੂੰ ਸਰਕਾਰ ਬਣਾਉਣ ਵਾਸਤੇ ਦਿੱਤੇ ਉਹ ਤਾਂ ਉਹਨਾਂ ਨੂੰ ਗਾਇਬ ਕਰ ਦਿੱਤਾ ਨਾਲੇ ਜਿਹੜੀ ਵੱਡੀ ਗੱਲ ਹੈ ਜਦੋਂ ਕੋਈ ਮੰਤਰੀ ਤੇ ਮੁੱਖ ਮੰਤਰੀ ਸੌਂ ਚੁੱਕਦਾ ਹੈ ਉਹ ਸੌਂ ਚੁੱਕਦਾ ਹੁੰਦਾ ਹੈ ਕਿ ਮੈਂ ਕਿਉਂਕਿ ਸਾਰੀਆਂ ਫਾਈਲਾਂ ਸਟੇਟ ਦੀਆਂ ਉਹਦੇ ਕੋਲ ਆਉਂਦੀਆਂ ਸੌਂ ਚੁੱਕੀ ਜਾਂਦੀ ਹੈ ਕਿ ਜੋ ਸਰਕਾਰ ਦੀ ਗੱਲਾਂ ਕਿਸੇ ਹੋਰ ਨੂੰ ਨਹੀਂ ਅਸੀਂ ਦੱਸਾਂਗੇ ਕਿ ਆਤਾ ਆਪਣੀ ਸੌ ਨਹੀਂ ਸਭ ਤੋਂ ਵੱਡੀ ਵਾਇਲੇਸ਼ਨ ਆਈ ਕਰ ਰਿਹਾ ਸਭ ਤੋਂ ਵੱਡਾ ਵਾਇਲੇਸ਼ਨ ਆ ਕਰ ਰਹੇ ਸੋ ਮੈਂ ਇੰਨਾ ਕਹਿਣਾ ਚਾਹਣਾ ਕਿ ਬੀਜੀਪੀ ਨੂੰ ਮੈਂ ਕਹਿਣਾ ਚਾਹਣਾ ਤੇ ਪੁਲਿਸ ਨੂੰ ਇੰਨਾ ਥੱਲੇ ਨਾ ਲੱਗੋ ਕਿ ਤੁਸੀਂ ਕੰਮ ਹੀ ਛੱਡ ਜਿਓ ਤੇ ਮੈਂ ਸ਼ੋਰ ਕਰਨਾ ਚਾਹਣਾ ਪੰਜਾਬੀਆਂ ਨੂੰ ਕਿ ਪੰਜਾਬ ਵਿੱਚ ਕਿਉਂਕਿ ਕਾਲੀ ਦਲੇ ਖੇਤਰੀ ਪਾਰਟੀ ਹੈ ਸਾਡੇ ਵਾਸਤੇ ਪੰਜਾਬ ਬਹੁਤ ਇੰਪੋਰਟੈਂਟ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਇਥੇ ਅਮਨ ਸ਼ਾਂਤੀ ਭੰਗਣੀ ਹੋਣ ਦੇਵਾਂਗੇ ਤੇ ਭਾਈਚਾਰਕ ਸਾਂਝ ਜਿਹੜੀ ਹੈਗੀ ਜਿਹੜਾ ਆਪਣਾ ਸਭ ਤੋਂ ਵੱਡਾ ਇੱਕ ਮੈਂ ਕਹਿੰਨਾ ਪੰਜਾਬ ਦਾ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਹੈ ਉਹ ਭਾਈਚਾਰਕ ਸਾਂਝ ਉਹ ਕਿਸ ਜਿੰਨੀ ਮਰਜ਼ੀ ਜ਼ੋਰ ਲਾ ਲੈਣ ਪਰ ਆਹ ਰਿਸ਼ਤਾ ਨਹੀਂ ਟੁੱਟਣ ਦੇਣਾ ਆਹ ਆ ਸਾਰਿਆਂ ਪੰਜਾਬੀਆਂ ਦਾ ਇਹ ਫੈਸਲਾ ਵੀ ਹੈ ਤੇ ਅਸੀਂ ਕਾਲੀਏ ਸਭ ਕੋਲ ਆਏ ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਤੇ ਸਾਡੇ ਰਿਸ਼ਤੇ ਖੰਭੀ ਹੈ ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਿਰ ਹੀ ਪਤਾ ਲੱਗਿਆ ਮੈਂ ਕਿ ਮੈਂ ਕਿੱਥੇ ਜਾ ਕੇ ਆਉਣਾ ਕਿ ਜੇ ਇਹ ਜੇ ਹਮਲੇ ਹੁਣ ਹੋਣ ਲੱਗ ਗਏ ਤੇ ਫਿਊਚਰ ਕੀ ਹੋਊਗਾ ਸਿਰ ਹੀ ਸਵਾਲ ਹੈ ਕਮਨ ਰੋੜਾ ਜਿਹੜੇ ਤਪਨਾ ਫੇਸਬੁਕ ਤੇ ਜਿਹੜਾ ਪੋਸਟ ਕਰਦੇ ਨੇ ਕਿ ਬੁਕਲਾਹਟ ਹੈ ਜਿਹੜੀ ਅਸੀਂ ਨਸ਼ੇ ਦੇ ਉੱਤੇ ਕਾਰਵਾਈ ਕਰਦੇ ਪਿਆ ਉਸ ਤੋਂ ਬਾਅਦ ਇੰਸਟਰੀ ਜਿਹੜੀ ਧਮਾਮ ਹੋ ਰਹੀ ਤੇ ਦੂਸਰੇ ਪਾਸੇ ਜਦੋਂ ਕਾਨਫਰੰਸ ਹੁੰਦੀ ਉਹਦਾ ਆਈਐਸਆਈ ਦਾ ਜਿਹੜਾ ਹੈ ਕਿ ਸੰਮੇਲ ਦੇ ਵਿੱਚ ਹੱਥ ਬੁਕਲਾਹਟ ਕਿਸ ਕਰਦੀ ਹੈ ਜਿਹੜੇ ਬੁਕਲਾਹਟ ਆ ਉਹਨਾਂ ਨੂੰ ਫੜ ਕੇ ਅੰਦਰ ਕਿਉ ਆਪਣੀਆਂ ਕਮਜ਼ੋਰੀਆਂ ਨੂੰ ਲੁਕੋ ਰਹੇ ਐ ਅੱਜ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਐ ਸਾਰਿਆਂ ਨੇ ਝੁਟਣ ਦੇ ਦਨ ਆ ਸਾਰਿਆਂ ਪੰਜਾਬੀਆਂ ਦਾ ਇਹ ਫੈਸਲਾ ਵੀ ਤੇ ਅਸੀਂ ਕਾਲੀਆ ਸਾਹਿਬ ਕੋਲ ਆਏ ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਜੀ ਤੇ ਸਾਡੇ ਰਿਸ਼ਤੇ ਹੁੰਦੀ ਹੈ ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਹੀ ਪਤਾ ਲੱਗਿਆ ਮੈਂ ਕਿ ਮੈਂ ਜਿਉਂ ਜਾ ਕੇ ਆਉਣਾ ਕਿ ਜੇ ਇਹ ਜੇ ਹਮਲੇ ਹੁਣ ਹੋਣ ਲੱਗ ਗਏ ਤੇ ਫਿਊਚਰ ਕਿ